ਜਦੋਂ ਸੁਰਤ ਸੰਭਲੀ ਆ ਮੈਂ, ਸਾਡੇ ਦਾਦਾ ਜੀ ਸੀ, ਉਹਦੇ ਕੰਮ ਸਾਨੂੰ ਸਿਖਾਇਆ ਸਾਰਾ। ਉਹਨਾਂ ਦੇ ਗੁਰੂ ਵਿੱਦਿਆ ਮੈਨੂੰ ਸਾਰੀ ਮਿਲ ਗਈ। ਕੰਮ ਦੇ ਕੰਮ ਕਰਦਾ ਮੈਂ ਦਸ ਸਾਲ ਦਾ, ਪੰਦਰਾਂ ਸਾਲ ਦਾ ਮੈਂ ਕੰਮ ਕਰਨ ਲੱਗ ਗਿਆ ਸੀ।
ਜਿਗਰਾ ਜੀ, ਇਹ ਪਰਮਾਤਮਾ ਨੇ ਸਬਰ ਦਵਾਇਆ। ਜਿਵੇਂ ਮੇਰੇ ਨੌ ਨੌ ਅਠਾਨਵੇਂ ਨੂੰ ਸੱਟ ਵੱਜ ਗਈ ਸੀ, ਉਦੋਂ ਮੇਰੇ ਵਿਆਹ ਨੂੰ ਪੌਣੇ ਦੋ ਸਾਲ ਹੋਏ ਸੀ। ਮੇਰੇ ਇੱਕ ਲੜਕੀ ਸੀ, ਛੇ ਮਹੀਨੇ ਵੀਹ ਦਿਨਾਂ ਦੀ ਉਹਦੀ ਉਮਰ ਸੀ ਬੱਚੀ ਦੀ। ਉਦੋਂ ਬਾਅਦ ਮੇਰੇ 'ਤੇ ਸੱਟ ਵੱਜਣ ਕਰਕੇ ਇਹ ਕਸ਼ਟ ਆ ਗਿਆ। ਪਿੰਡ ਨੇ ਵੀ ਮੇਰੇ 'ਤੇ ਫੰਡ ਇਕੱਠਾ ਕਰਕੇ ਲਾਤਾ ਸੀ ਵੀ ਜੇ ਇਹਦਾ ਕੋਈ ਹੱਲ ਹੋ ਜੇ, ਪਰੰਤੂ ਕੋਈ ਹੱਲ ਨਾ ਹੋਣ ਕਾਰਨ ਉਸ ਤੋਂ ਬਾਅਦ ਪਰਿਵਾਰ ਮੈਂ ਆਪਦੇ ਘਰ ਵਾਲੀ ਭਾਈ ਦੇ ਰਲਾਤੀ। ਘਰ ਵਾਲੀ ਵੀ ਗਰੀਬ ਪਰਿਵਾਰ ਦੀ ਧੀ ਸੀ, ਚਾਰ ਭੈਣੀਂ ਭੈਣਾਂ ਸੀ ਵਿਚਾਰੀਆਂ।
ਜਿਹੜੀ ਮੇਨ ਚੀਜ਼ ਹੈ, ਜਿਹੜੀ ਕਲਾ ਨੂੰ ਰੱਖ ਕੇ ਆਪਾਂ ਦੇਖਦੇ ਹਾਂ ਬਈ, ਤਾਂ ਇਹਦਾ ਵੀ ਨਾਲ ਪੀੜ੍ਹੀ ਦਰ ਪੀੜ੍ਹੀ ਤੋਰਨੀ ਤੋਰਨੀ ਹੈਗੀ। ਮੈਨੂੰ ਬਈ ਦੋ ਹਜ਼ਾਰ ਅਠਾਰਾਂ 'ਚ ਪਲੱਸ ਟੂ ਕੀਤੀ ਸੀ ਮੈਂ, ਦੋ ਸਾਲ ਜੋੜੀਆਂ ਦਾ ਕੰਮ ਕਰਿਆ ਬਈ ਮੈਂ। ਉਦੋਂ ਬਾਅਦ ਆਹ ਕੰਮ ਆਪਣੇ ਕੋਲ ਬੁਕਿੰਗ ਜ਼ਿਆਦਾ ਸੀ, ਫਿਰ ਮੈਂ ਹੁਣ ਇਸ ਕੰਮ 'ਤੇ ਹੀ ਹੈਗਾ।
ਮੈਂ ਬੈਠ ਜਾਂਦਾ ਸੀ, ਚੱਕ ਕੇ ਮੈਨੂੰ ਬਹਾ ਦਿੰਦੇ ਸੀ, ਬੈਠ ਕੇ ਮੈਂ ਕੰਮ ਧੰਦਾ ਕਰੀ ਜਾਂਦਾ ਸੀ। ਉਦੋਂ ਬਾਅਦ ਅਚਾਨਕ ਮੇਰੀ ਲੱਤ ਟੁੱਟ ਗਈ, ਉਹਦਾ ਇਲਾਜ ਨਾ ਬਣਨ ਕਰਕੇ ਕੁਦਰਤ ਪਰਮਾਤਮਾ ਦੀ ਕਿਰਪਾ ਨਾਲ ਲੱਤ ਉਹ ਜੁੜ ਗਈ। ਪਰ ਫਿਰ ਵੀ ਮੈਨੂੰ ਬੈਠਣ 'ਚ ਹੁਣ ਪ੍ਰੋਬਲਮ ਆਉਂਦੀ ਥੋੜ੍ਹੀ ਜਿਹੀ, ਬੈਕ ਸਾਈਡ 'ਤੇ ਜ਼ਖਮ ਹੋ ਗਏ ਅਤੇ ਨਾਲ ਬਾਥਰੂਮ 'ਚ ਪ੍ਰੋਬਲਮ ਆਉਣ ਕਰਕੇ ਫਿਰ ਵੀ ਮੈਂ ਆਪਦਾ ਜਿਹੜਾ ਪਿੱਤਲ ਦਾ ਮੇਕਅਪ ਹੈ ਹਜੇ ਵੀ ਇਸ ਤਰ੍ਹਾਂ ਇੱਥੇ ਪਿਆ ਪਿਆ ਆਰਾਮਦਾਰੀ ਨਾਲ ਕਰ ਲੈਂਦਾ, ਸਾਰੀ ਦਿਹਾੜੀ ਤੱਕ ਵੀ ਕਰ ਜਾਂਦਾ ਹੁੰਦਾ। ਜਿਵੇਂ ਆਹ ਮਿੱਤਲ ਦਾ ਮੇਕਅਪ ਇਸ ਤਰ੍ਹਾਂ ਕਰਦੇ ਹਾਂ, ਜਾਂ ਜਿਵੇਂ ਆਹ ਦਿਖਾ ਮੋਰਨੀਆਂ ਮੱਛੀਆਂ ਵਗੈਰਾ ਬਣਾਉਣੀਆਂ, ਜਾਂ ਕਟਰ ਦਾ ਕੰਮ ਕਰਨਾ, ਜਾਂ ਕੋਕਾ ਲਾਉਣਾ, ਜਾਂ ਸਪਿੱਟ ਪੋਲਿਸ਼ ਕਰਨੀ, ਇਹ ਬਿਨਾਂ ਜ਼ੋਰ ਵਾਲਾ ਕੰਮ ਹੈ ਜਿਹੜਾ ਮੈਂ ਇਸ ਤਰ੍ਹਾਂ ਹੱਥ ਮੇਰਾ ਚੱਲਦਾ ਰਹਿੰਦਾ। ਬਾਪੂ ਜੀ ਜੜਾਈ ਕਰ ਦਿੰਦੇ ਆ, ਨਾਲ ਬੇਟੇ ਤੋਂ ਦੱਸ ਕੇ ਜੜਾਈ ਕਰਾ ਦਿੰਦਾ, ਨਾਲ ਬੇਟੇ ਨੂੰ ਲਾ ਰੱਖਿਆ, ਨਾਲ ਕੰਮ ਸਿਖਾ ਰੱਖਿਆ।
ਇਹ ਮੁੰਡਾ ਅੱਗੇ ਨਾ ਜੰਡੀ ਵੱਢਦਾ ਇਹਦੇ ਨਾਲ, ਲੜਕੀਆਂ ਤੋਰਨ ਜਾਂਦੀਆਂ ਗੁਰਦੁਆਰੇ ਚੱਕ ਕੇ, ਤੇ ਫਿਰ ਇਹ ਜੰਡੀ ਵੱਢ ਕੇ ਗੁਰਦੁਆਰੇ ਮੱਥਾ ਟੇਕ ਕੇ ਫਿਰ ਜੰਡ ਚੜ੍ਹਦਾ ਸੀ।
ਅੱਛਾ। ਹਾਂ। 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 ਇਹਨੂੰ ਕੀ ਕਹਿੰਦੇ ਨੇ? ਸਫਾ ਜੰਗ?
ਇਹਨੂੰ ਸਫਾ ਜੰਗ ਆ ਜੀ ਇਹ।
ਬਹੁਤ ਲੋਕ ਇਹਨੂੰ ਟਾਕੂਆ ਵੀ ਕਹਿ ਦਿੰਦੇ ਨੇ।
ਟਾਕੂਆ ਤਾਂ ਐਵੇਂ ਕਿਸੇ ਨੂੰ ਪਤਾ ਹੀ ਨਹੀਂ ਜੀ, ਇਹਦਾ ਨਾਂ ਸਫਾ ਜੰਗ ਹੈ।
ਹਾਂ। ਅੱਛਾ।
ਜੰਗ ਫਤਿਹ ਕਰਿਆ ਇਹਨਾਂ ਨੇ।
ਬਈ ਜਿਹੜੀ ਕਲਾ ਪੀੜ੍ਹੀ ਦਰ ਪੀੜ੍ਹੀ ਤੁਰੀ ਆਉਂਦੀ ਹੈ, ਜਿੱਥੋਂ ਕਲਾ ਬਣੀ ਹੈ। ਜਦੋਂ ਮੁਕਤਸਰ ਸਾਹਿਬ ਜੰਗ ਹੋਇਆ ਬਈ, ਦਸਵੇਂ ਪਾਤਸ਼ਾਹ ਨੇ ਜੰਗ ਕੀਤਾ ਗਾ, ਉਦੋਂ ਸਾਡੇ ਵੱਡ ਵਡੇਰੇ ਨਾਲ ਸੀ ਸਫਾ ਜੰਗ, ਉਦੋਂ ਦਸਵੇਂ ਪਾਤਸ਼ਾਹ ਕੋਲੇ ਗਿਆ ਗਾ। ਇਹਦਾ ਨਾਂ ਤਾਂ ਸਫਾ ਜੰਗ ਪਿਆ ਵੀ ਜੰਗ ਦਾ ਸਫਾਇਆ ਕੀਤਾ ਗਿਆ ਗਾ।
ਕੋਈ ਸਾਡੇ ਕੋਲ ਮਸ਼ੀਨ ਨਹੀਂ, ਕੁਛ ਨਹੀਂ, ਸਾਰਾ ਹੱਥੀਂ ਕੰਮ ਕਰਦੇ ਆ।
ਅੱਛਾ। ਲੱਕੜ ਕਿਹੜੀ ਵਰਤਦੇ ਹੋ ਫਿਰ ਜ਼ਿਆਦੇ?
ਲੱਕੜ ਦੀ ਜਾਂ ਤਾਂ ਬਾਂਸ ਦੀ ਵਰਤਦੇ ਹਾਂ, ਸੋਟੀਆਂ ਅਤੇ ਟਾਹਲੀ ਦੀ ਵੀ ਵਰਤਦੇ ਹਾਂ।
ਹਾਂ। ਹਾਂ।
ਜਿਵੇਂ ਅਗਲਾ ਗਾਹਕ ਕਹਿੰਦਾ ਸਾਨੂੰ ਟਾਹਲੀ ਦੀ ਬਣਾ ਦੇ, ਆਹ ਟਾਹਲੀ 'ਚ ਬਣਿਆ ਹੋਇਆ ਹੁਣ ਪਤਾ ਲੱਗਦਾ ਬੂਹ ਦੇਖ ਲੈ ਲੱਕੜ 'ਚ।
ਜਿਹੜੇ ਬੰਦੇ ਨੂੰ ਬਈ ਸ਼ੌਂਕ ਆ, ਉਮਰ ਦੇ ਹਿਸਾਬ ਨਾਲ ਨਹੀਂ ਆਉਂਦੇ, ਸ਼ੌਂਕ ਦੇ ਹਿਸਾਬ ਨਾਲ ਆਉਂਦੇ ਆ। ਜਿਹਨੂੰ ਪੁਰਾਣੀ ਚੀਜ਼ਾਂ ਨਾਲ ਜੁੜਦਾ, ਜਿਵੇਂ ਹੁਣ ਕਈ ਆਪਣੇ ਮਿੱਤਰ ਪਿਆਰੀ ਆ ਵੀ ਸੰਦੂਕ ਤਿਆਰ ਕਰਾ ਕੇ ਲੈ ਕੇ ਗਿਆ, ਕਿਸੇ ਦੀ ਪੜਦਾਦੀ ਦਾ ਸੀ, ਦਾਦੀ ਦਾ ਸੀ, ਨੇੜੇ ਪਿੰਡ ਭੂੰਦੜਾ ਗਾ, ਉਹ ਸਫਾ ਜੰਗ ਸੀ, ਬੁੜੀਆਂ ਨੇ ਕਬਾੜ 'ਚ ਵੇਚਤਾ ਸੀਗਾ ਵੀ ਇਕੱਲਾ ਲੋਹਾ ਪਿਆ ਗਾ। ਉਹ ਬੰਦੇ ਨੂੰ ਪਤਾ ਸੀਗਾ, ਉਹ ਕਬਾੜ ਵਾਲੇ ਤੋਂ ਕਬਾੜ ਵਾਲੇ ਤੋਂ ਜਾ ਕੇ ਲੈ ਕੇ ਆਇਆ ਬਾਈ, ਤੇ ਉਹਦੇ ਗਾਹਾਂ ਦਾਦੇ ਦਾ ਸੀਗਾ, ਉਹਦੀ ਆਪਦੀ ਉਮਰ ਚਾਲੀ ਪੰਤਾਲੀ ਸਾਲ ਸੀ ਤੇ ਉਹ ਹੁਣ ਦੂਰੀ ਤੋਂ ਤਿਆਰ ਕਰਵਾ ਕੇ ਲੈ ਕੇ ਗਿਆ ਗਾ।
ਅੱਛਾ।
ਉਹ ਮੇਰੇ ਬਾਪੂ ਦੇ ਦਾਦੇ ਦਾ ਬਣਿਆ ਹੋਇਆ ਸਫਾ ਜੰਗ ਸੀ ਬਾਈ।
ਤੁਹਾਡਾ ਤਾਂ ਪਰਿਵਾਰ ਲਗਾਤਾਰ ਇਸੇ ਕਿੱਤੇ 'ਚ ਹੀ ਹੋਣਾ ਨਾ?
ਹਾਂ, ਛੇਵੀਂ ਸੱਤਵੀਂ ਪੀੜ੍ਹੀ ਚ ਆ ਬਾਈ ਮੈਂ।
ਅੱਛਾ।
ਜਿਹੜਾ ਰੀਜਨਲ ਸਫਾ ਜੰਗ ਸੀਗਾ ਦਸਵੇਂ ਪਾਤਸ਼ਾਹ ਵੇਲੇ, ਜਿਹੜੇ ਪਟਿਆਲੇ ਵਾਲੇ ਮਹਾਰਾਜੇ ਕੇ ਆ, ਉਹਨਾਂ ਦੇ ਘਰੇ ਸੁਸ਼ੋਭਿਤ ਆ ਬਾਈ। ਉਹ ਪਰਿਵਾਰ ਵੀ ਗੁਰੂਆਂ ਦੇ ਬਾਹਲਾ ਨੇੜੇ ਸੀਗਾ, ਉੱਥੇ ਰੀਜਨਲ ਗੁਰੂਆਂ ਦੇ ਕਈ ਸੰਦ ਪਏ ਆ।
ਜਿਹੜਾ ਛੋਟਾ ਭਾਈ ਸੀ ਉਹਦੀ ਐਕਸੀਡੈਂਟ 'ਚ ਮੌਤ ਹੋ ਗਈ, ਨਾਲ ਉਹ ਲੱਕੜ ਦਾ ਕੰਮ ਕਰਦਾ ਹੁੰਦਾ ਸੀ, ਉਹਦੇ ਐਕਸੀਡੈਂਟ ਅਕਸਰ। ਉਦੋਂ ਬਾਅਦ ਇਹੀ ਕੰਮ ਮੈਨੂੰ ਫੇਰ ਕਰਨਾ ਪੈ ਗਿਆ ਅਤੇ ਇਹ ਚੀਜ਼ ਮੈਨੂੰ ਕਰਨੀ ਪੈ ਗਈ। ਕੰਮ ਹੈ ਘਰ ਦੇ ਵਿੱਚ ਗਰੀਬੀ ਆਉਣ ਕਾਰਨ ਇਹ ਕੰਮ ਮੈਂ ਕਰਦਾ।
ਹੂੰ।
ਬਾਪੂ ਜੀ ਕਰਦੇ ਸੀ, ਬਜ਼ੁਰਗ ਹੋ ਚੁੱਕੇ ਆ, ਬੇਟੇ ਨੂੰ ਸਿਖਾ ਲਿਆ, ਗਰੀਬ ਦੀ ਘਰ ਦਾ ਰੋਟੀ ਰੋਜੀ ਇਸ ਕੰਮ ਨਹੀਂ ਤੋਰਦਾ ਸੀ। ਇਸ ਜਿਹੜਾ ਕੰਮ ਕਰਦਾ ਪਿਤਾ ਪੁਰਖੀ ਕੰਮ ਨੂੰ, ਇਸ ਨੂੰ ਆਹ ਦੇਖ ਮੈਨੂੰ ਅਵਾਰਡ ਮਿਲੇ ਹੋਏ ਆ, ਦੋ ਵਾਰ ਇਹਨੂੰ ਸਨਮਾਨਿਤ ਹੈ। ਜਿਵੇਂ ਜਲੰਧਰ ਦੇ ਲਾਗੇ ਪਰਾਗਪੁਰ ਪਿੰਡ ਹੈ, ਉੱਥੇ ਵੀ ਸਨਮਾਨਿਤ ਕਰਿਆ ਮੈਨੂੰ, ਤਿੰਨ ਤੋਂ ਚਾਰ ਫਿਰ ਪ੍ਰੋਗਰਾਮ ਹੁੰਦਾ। ਝੋਕ ਹਰੀਹਰ ਹੈ ਫਿਰੋਜ਼ਪੁਰ ਦੇ ਲਾਗੇ, ਉੱਥੇ ਵੀ ਮੈਨੂੰ ਸਨਮਾਨਿਤ ਕਰਿਆ। ਹੁਣ ਵੀ ਮੈਨੂੰ ਸੱਦਦੇ ਵੀ ਸਾਡੇ ਪ੍ਰੋਗਰਾਮ 'ਚ ਆ ਕੇ ਸ਼ਿਰਕਤ ਕਰ।
ਤੇ ਉਹ ਇਕੱਲਾ ਸਾਗ ਕਰੂਗੀ, ਸਾਗ ਚੀਰੂ ਨਾ, ਇਹਦੇ ਨਾਲ ਆਲੂ ਵੀ ਚੀਰ ਲਾ, ਸਾਗ ਵੀ ਚੀਰੂਗਾ, ਇਹਦੇ ਨਾਲ ਕੁੱਲ ਜੀ ਗੰਢਾ ਵੀ ਵੱਢੂਗਾ ਇਹਦੇ ਨਾਲ।
ਹਾਂ।
ਜਿਹੜੀ ਸਬਜ਼ੀ ਕਿਸੇ ਭਾਂਤੀ ਹੈ ਤੇ ਪੈਰ ਧਰੋ ਉੱਥੇ ਦੀ ਵੱਢ ਲਓ ਵੱਢੋ।
ਪਹਿਲਾਂ ਤਾਂ ਘਰ ਘਰ 'ਚ ਹੁੰਦੇ ਸੀ ਬਾਪੂ ਹਨਾ ਦਾਤ।
ਨਹੀਂ, ਹੁਣ ਵੀ ਸਾਡੇ ਹੈਗੇ ਇਲਾਕੇ 'ਚ।
ਉਹ ਜਿਹੜੇ ਕਸਟਮਰ ਹੌਸਲਾ ਦਿੰਦੇ ਆ ਜਾਂ ਕੰਮ ਸਾਡਾ ਪਸੰਦ ਕਰਦੇ ਆ ਜੀ, ਜਾਂ ਮੇਰੀ ਕੰਡੀਸ਼ਨ ਦੇਖ ਕੇ ਕੰਮ ਕਰਦਾ, ਉਹਨਾਂ ਦੇ ਕੰਮ ਪਸੰਦ ਆ ਜਾਂਦਾ, ਤਾਂ ਉਹ ਜਦੋਂ ਹੌਸਲਾ ਅਫਜ਼ਾਈ ਕਰਦੇ ਆ, ਹੌਸਲਾ ਅਫਜ਼ਾਈ ਦਿੰਦੇ ਵੀ ਆ, ਉਸ ਤਰ੍ਹਾਂ ਫਿਰ ਹੋਰ ਮਨ ਨੂੰ ਹੌਸਲਾ ਮਿਲਦਾ। ਉਹ ਇਹ ਕਸਟਮਰ ਦੇ ਹੌਸਲੇ ਲਈ ਮੈਂ ਕੰਮ ਕਰੀ ਜਾਂਦਾ, ਤਾਂ ਰਲ ਕੇ ਕੰਮ ਕਰਦਾ, ਪਰ ਖੁਦ ਨੂੰ ਨਾਲ ਕੰਮ ਕਰਨਾ ਪੈਂਦਾ। ਬੱਚੇ ਨੂੰ ਸਾਰਾ ਕੰਮ ਸਿਖਾ ਤਾ, ਜੋ ਵੀ ਹੱਥ ਦੇ ਤਾ ਉਹਨੂੰ ਸਾਰਾ। ਜਿਵੇਂ ਸਾਡੇ ਇਹ ਪ੍ਰੋਗਰਾਮ 'ਤੇ ਸਨਮਾਨਿਤ ਕਰੇ ਸੀ, ਫੋਰਨ ਵਿੱਚ ਰਹਿ ਰਹੇ ਆ ਰਣਜੀਤ ਸਿੰਘ ਟੁੱਟ ਬ੍ਰਦਰ ਜੀ, ਉਹਨਾਂ ਨੇ ਸਨਮਾਨ ਮਾਨ ਬਹੁਤ ਬਖਸ਼ਿਆ ਸਾਨੂੰ।
ਹੂੰ।
ਜਿਵੇਂ ਸਾਡੇ ਜਲੰਧਰ ਦੇ ਪੰਜਾਬੀ ਦੇ ਸੰਪਾਦਕ ਸੀ ਝਰਮਲ ਸਿੰਘ, ਅੱਜ ਦੁਨੀਆ ਵਿੱਚ ਨਹੀਂ ਰਹੇ, ਚੱਲ ਵਸੇ, ਬਹੁਤ ਹਰਮਨ ਪਿਆਰੇ ਮਿੱਤਰ ਸਾਡੇ। ਜਾਂ ਸਾਡੇ ਉੱਥੇ ਮਲੋਟ ਦੇ ਲਾਗੇ ਪਿੰਡ ਹੈ ਇੱਕ, ਕੁੰਡਲਾ ਪਿੰਡ ਬੋਲਦੇ ਆ, ਉੱਥੇ ਰਜਿੰਦਰ ਸਿੰਘ ਸੇਖੋਂ, ਉਹ ਸਾਡੇ ਬਹੁਤ ਨੇੜੇ ਦੇ ਮਿੱਤਰ ਹੈਗੇ। ਉਹਨਾਂ ਨੇ ਜਿਨ੍ਹਾਂ ਨੇ ਮੇਰੀ ਇਸ ਪ੍ਰੋਗਰਾਮ 'ਚ ਜਾਣ ਪਛਾਣ ਕਰਾਈ, ਦੱਸ ਪਾਈ, ਤਾਂ ਉਹਨਾਂ ਨੇ ਮੈਨੂੰ ਪ੍ਰੋਗਰਾਮਾਂ 'ਚ ਲੈਤਾ।
ਸਾਰੀ ਮਿਹਨਤ ਹੀ ਆ ਬਾਈ, ਇਕੱਲਾ ਕੋਕਾ ਰੈਡੀਮੇਡ ਆਉਂਦਾ। ਆਪਾਂ ਜਿਹੜਾ ਵੀ ਕੰਮ ਕਰਦੇ ਆਂਗੇ, ਪਿੱਤਲ ਆ, ਇਹਦੇ ਥਾਣ ਹੁੰਦੇ ਆ ਡੇਢ ਬਾਈ ਚਾਰ ਦੇ, ਉਹ ਕੱਟਣੇ ਆਪਾਂ, ਬੰਦ ਕੱਟਣੇ ਹੱਥੀਂ। ਜਿਵੇਂ ਸੋਟੀ ਆਉਣੇ ਇਹ ਆਪਾਂ ਆਰੇ ਤੋਂ ਪੋਰੀ ਲਈਦੀ ਆ, ਉਹ ਚਰਾ ਕੇ ਡੇਢ ਸਾਲ ਸਾਲ ਪਹਿਲਾਂ ਰੱਖ ਲਈਦੀ ਆ, ਉਦੋਂ ਬਾਅਦ ਇਹ 'ਚ ਚੀਰ ਮਾਰ ਕੇ ਛੱਡ ਦਿੰਦੇ ਆ ਵੀ ਕੋਈ ਵਿੰਗੀ ਨਾ ਹੋਵੇ ਸੋਟੀ, ਹਵਾ ਲੱਗ ਜਾਂਦੀ ਹੈਗੀ। ਇਕੱਲਾ ਕੋਕਾ ਰੈਡੀਮੇਡ ਆਉਣਾ, ਬਾਕੀ ਆਪਾਂ ਸਾਰਾ ਸਮਾਨ ਹੱਥੀਂ ਕੱਟਣਾ। ਜਿਵੇਂ ਬਈ ਆ ਪਿੱਤਲ ਪਿਆ ਥਾਣ ਥੂਣ, ਇਹਨਾਂ 'ਚ ਸਾਰੀਆਂ ਮੱਛੀਆਂ ਮੋਰਨੀਆਂ ਕੱਟਣੀਆਂ, ਜਿਵੇਂ ਐ ਸਾਰੀਆਂ ਕੱਟ ਕੱਟ ਹੀ ਲਾਉਣੀਆਂ ਹੈਗੀਆਂ ਆਪਾਂ ਆਪ।
ਸਾਡੇ ਕੋਲ ਨਾ ਬੁੱਕ ਹੋਇਆ ਪਿਆ ਸਾਲ ਸਾਲ ਡੂਢ ਸਾਲ ਦੇ ਸਾਡੇ ਕੋਲ ਕੰਮ ਲੈ ਕੇ ਫਿਰ ਮੁੰਡਾ ਲਿਖ ਲੈਂਦਾ ਵਿਚਾਰਾ ਕਰੇਗੀ ਸਾਈ ਫੜਾ ਜਾਂਦੇ ਨੇ, ਬਣਦਾ ਹੈ ਨਹੀਂ ਜਦੋਂ ਮੰਡੇ ਰਹਿੰਦੇ ਮੇਰੇ ਕੋਲ, ਜਦੋਂ ਬਣਦੇ ਕੰਮ ਅਸੀਂ ਇਹ।
ਹਾਂ ਹਾਂ, ਜ਼ਿਆਦਾ।
ਫੋਰਨ ਜਿਵੇਂ ਕੈਨੇਡਾ, ਅਮਰੀਕਾ, ਇੰਗਲੈਂਡ ਵਗੈਰਾ ਫੋਰਨ ਸਾਰੀਆਂ ਕੰਟਰੀਆਂ 'ਚ ਜਾਂਦਾ। ਜਿਵੇਂ ਇੰਡੀਆ ਦੇ ਵਿੱਚ ਵੀ ਚੰਡੀਗੜ੍ਹ, ਮੋਹਾਲੀ, ਖੰਨਾ, ਫਾਜ਼ਿਲਕਾ, ਪਟਿਆਲਾ, ਨਵਾਂਸ਼ਹਿਰ, ਗੁਰਦਾਸਪੁਰ, ਫਿਰੋਜ਼ਪੁਰ ਏਰੀਆ, ਮੋਗਾ ਏਰੀਆ, ਇਹ ਸਾਡੇ ਕੋਲ ਵੱਧ ਆਉਂਦੇ ਆ। ਕੁਝ ਹਿੱਸਾ ਰਾਜਸਥਾਨ, ਹਰਿਆਣੇ ਦਾ ਵੀ ਆਉਂਦਾ। ਜ਼ਿਆਦਾਤਰ ਮੈਨੂੰ ਹੱਥੀਂ ਕੰਮ ਕਰਕੇ ਸੰਤੁਸ਼ਟੀ ਮਿਲਦੀ ਹੈ। ਜਾਂ ਕਈ ਵਾਰ ਕਹਿੰਦੇ ਵੀ ਰੈਡੀਮੇਡ ਮੱਛੀ ਮੋਰਨੀ ਲੈ ਲਓ, ਪਰ ਉਹ ਸਾਈਜ਼ ਦੇ ਹਿਸਾਬ ਨਾਲ ਜਾਂ ਮੋਟੇ ਪਤਲੇ ਹਿਸਾਬ ਨਾਲ ਉਹ ਕਸਟਮਰ, ਕਈ ਕਸਟਮਰ ਤਾਂ ਨੇਮ ਪਲੇਟਾਂ ਲਵਾਉਂਦੇ ਆ ਜਾਂ ਕਹਿੰਦੇ ਮੋਰਨੀ ਵੀ ਲਾ ਦਿਓ ਉੱਤੇ, ਸਾਡਾ ਨਾਮ, ਸਾਡਾ ਗੋਤ ਲਿਖੋ। ਉਸ ਤਰ੍ਹਾਂ ਫਿਰ ਸਾਨੂੰ ਹੱਥੀਂ ਕਰਨਾ ਪੈਂਦਾ। ਹਰ ਨਾਮ ਮੋਰਨੀ ਤਾਂ ਫਿਰ ਡਾਈਆਂ 'ਚ ਆ ਨਹੀਂ ਰਹੀ ਨਾ।
ਪੁਰਾਣੇ ਬਜ਼ੁਰਗ ਆਉਂਦੇ ਨੇ ਤੁਹਾਡੇ ਕੋਲੇ ਖੁੰਡੇ ਬਣਾਉਣ?
ਪੁਰਾਣੇ ਵੀ ਆਉਂਦੇ ਆ ਭਰਾ ਜੀ, ਨਵੇਂ ਵੀ ਆਉਂਦੇ ਆ। ਜਿਹੜੇ ਪੁਰਾਣੇ ਆ ਉਹ ਆਪਦੇ ਸਾਈਜ਼ ਦੇ ਮੁਤਾਬਕ ਖੁੰਡਾ ਕਰਾਉਂਦੇ ਵੀ ਚੱਕਣ ਦੇ ਪਸੰਦ, ਵੀ ਸਾਨੂੰ ਬਗੈਰ ਘੋਪ ਤੋਂ ਚਾਹੀਦਾ ਜਾਂ ਸਾਨੂੰ ਇੰਨੀ ਹਾਈਟ ਚਾਹੀਦੀ ਹੈ। ਜਿਹੜੇ ਅੱਜ ਕੱਲ੍ਹ ਦੇ ਮੁੰਡੇ ਖੁੰਡੇ ਆ ਜਾਂ ਵਿਆਹ ਸ਼ਾਦੀਆਂ 'ਚ ਜਾਗੋ ਦੇ ਪ੍ਰੋਗਰਾਮਾਂ 'ਤੇ ਜਾਣਾ, ਉਹ ਉਸ ਤਰ੍ਹਾਂ ਜਿਵੇਂ ਆਪਦੀ ਹਾਈਟ ਦੇ ਹਿਸਾਬ ਨਾਲ ਵੀ ਤਿਆਰ ਕਰਾਉਂਦੇ ਆ, ਜਿਵੇਂ ਟੁਰਲੇ ਵਾਲੀ ਪੱਗ ਬੰਨ੍ਹ ਕੇ ਚਾਦਰਾ ਪਹਿਨ ਕੇ ਆਉਂਦੇ ਆ ਅਤੇ ਉਸ ਤਰ੍ਹਾਂ ਕਰਾਉਂਦੇ ਆ। ਪਿੱਛੇ ਸਾਡੇ ਕਬੀਰ ਲੌਂਗੋਵਾਲ ਤੋਂ ਆਏ, ਉਹ ਕੁੜਤੇ ਚਾਦਰੇ ਇਹੀ 'ਚ ਹੀ ਆਉਂਦੇ ਆ ਅਤੇ ਪੱਗ ਬੰਨ੍ਹੀ ਹੁੰਦੀ ਉਹਨਾਂ ਦੇ। ਉਹ ਜਦੋਂ ਵੀ ਆਉਂਦੇ ਆ ਸੰਦ ਲੈਣ ਤਾਂ ਉਸੇ ਡਰੈਸ 'ਚ ਆਉਂਦੇ, ਸਾਡੇ ਨਾਲ ਵੀਡੀਓ ਵੀ ਬਣਾਉਂਦੇ ਆ ਉਹ। ਸਾਡੀ ਲੱਕੜ ਦੀ ਜ਼ਿੰਮੇਵਾਰੀ ਹੁੰਦੀ ਹੈ, ਸਾਡੀ ਪਿੱਤਲ ਦੀ ਜ਼ਿੰਮੇਵਾਰੀ, ਪਿੱਤਲ ਦੀ ਉਹ ਮਰਜ਼ੀ ਪਰਖ ਕਰ ਲੇ। ਵੀ ਕਈ ਵਾਰ ਸਾਡੇ ਕੰਮ ਨੂੰ ਮੇਲਿਆਂ ਮੁਤੱਲਕ ਰਲਾ ਦਿੰਦੇ, ਮੇਲਿਆਂ ਵਾਲੇ ਕੰਮਾਂ ਦੀ ਪਾਲਸ ਲੈ ਜਾਂਦੀ ਹੈ, ਪਰ ਸਾਡੇ ਪਿੱਤਲ ਲੱਗਿਆ ਜੋ ਵੀ ਲੱਗਦਾ ਉਹਦੇ ਪਾਲਸ ਲੈਂਦੀ। ਇੱਕ ਸਾਰੇ ਹੀ ਕਸਟਮਰਾਂ ਤੋਂ ਇੱਕ ਖਿਮਾ ਚਾਹੁੰਦਾ ਹੱਥ ਜੋੜ ਕੇ ਵੀ ਇਹਨਾਂ ਜਿਹੜੇ ਕਸਟਮਰ ਦਾ ਕੰਮ ਲੇਟ ਹੋਇਆ ਉਹਨਾਂ ਤੋਂ ਖਿਮਾ ਮੰਗਦਾ, ਲੇਟ ਹੋ ਜਾਂਦਾ। ਕਈ ਵਾਰ ਜ਼ਿਆਦਾ ਤੇਜ਼ੀ ਵਾਲੇ ਵੀ ਆ ਜਾਂਦੇ ਆ, ਕਾਫੀ ਸਮਾਂ ਦਾ ਵੀ ਛੇ ਮਹੀਨੇ ਸਾਲ ਤੱਕ ਵੀ ਲੇਟ ਪਿਆ ਹੈਗਾ, ਇਸ ਤਰ੍ਹਾਂ ਦੇ ਲੇਟ ਪਏ ਹੈਗੇ। ਵੀ ਸਮੇਂ ਸਿਰ ਕਰਕੇ ਸਭ ਨੂੰ ਦੇਊਂਗਾ। ਕਈ ਫੋਰਨ 'ਚ ਕਾਲਾਂ ਆਉਂਦੀਆਂ, ਚੱਕੀਆਂ ਵੀ ਨਹੀਂ ਜਾਂਦੀਆਂ, ਜਾਂ ਕੋਈ WhatsApp ਰਾਹੀਂ ਵੀ ਆ ਜਾਂਦੇ ਕੰਮ ਦੇ ਬਿਜੀ ਹੋਣ ਕਾਰਨ ਨਾ, ਜਾਂ ਕਈ ਵਾਰ ਫੋਨ ਪਾਸੇ ਪਿਆ ਹੁੰਦਾ, ਹੈਂਡੀਕੈਪਟ ਕਰਕੇ ਦੂਰ ਪਿਆ ਨਾ ਚੱਕ ਨਹੀਂ ਹੁੰਦਾ। ਇਸ ਕਰਕੇ ਉਹਨਾਂ ਤੋਂ ਖਿਮਾ ਚਾਹੁੰਦਾ ਭਰਾਵਾਂ ਤੋਂ ਮੈਂ।
ਇਹ ਦਰਵਾਜ਼ੇ 'ਚ ਅਸੀਂ ਤਿੰਨ ਪੀੜ੍ਹੀਆਂ ਬਹਿ ਕੇ ਕੰਮ ਕਰਦੇ ਹਾਂ, ਮੇਰੇ ਦਾਦਾ ਜੀ, ਮੇਰੇ ਵੱਡੇ ਡੈਡੀ ਤੇ ਮੈਂ ਬਾਈ। ਪਿੱਤਲ ਬਾਈ ਲਾਈਫ ਟਾਈਮ ਆ, ਪਿੱਤਲ ਦੀ ਆਪਣੀ ਇੰਨੀ ਵੀ ਗਾਰੰਟੀ ਆ।
ਚੀਜ਼ਾਂ 'ਚ।
ਜਿਹੜਾ ਪਿੱਤਲ ਆਪਾਂ ਲਾਉਣੇ ਆ ਵੀ ਜਦੋਂ ਬੰਦਾ ਕਦੋਂ ਵੀ ਮਰਜ਼ੀ ਰਗੜ ਕੇ ਪਰਖ ਕੇ ਦੇਖ ਲੇ, ਕਿੰਨੇ ਸਾਲਾਂ ਬਾਅਦ ਵੀ ਪਿੱਤਲ ਖਰਾਬ ਨਹੀਂ ਹੁੰਦਾ ਹੁੰਦਾ ਬਾਈ। ਤਾਂਬਾ ਤੇ ਪਿੱਤਲ ਲਾਈਫ ਟਾਈਮ ਹੀ ਰਹਿੰਦਾ ਹੈਗਾ। ਹੁਣ ਵੀ ਆਪਣੇ ਕੋਲੇ ਕਈ ਗਾਹਕ ਹੈਗੇ ਆ, ਉਹਨਾਂ ਨੂੰ ਪਰਾਂਤਾਂ ਲੱਕੜ ਦੀਆਂ ਬਣਾ ਕੇ ਦੇਣੀਆਂ ਹੈਗੀਆਂ, ਜਿਵੇਂ ਪਰਾਂਤਾਂ ਹੋ ਗਈਆਂ ਆਪਣੇ, ਸਾਰਾ ਕੁਛ ਨਿੰਮ ਦੇ ਘੋਟੇ ਹੋ ਗਏ ਹਨਾ, ਰਿੜਕਣਾ ਧਰਨ ਵਾਲੀ, ਉਹ ਸਾਰਾ ਕੁਝ ਤਿਆਰ ਕਰਕੇ ਬਈ ਉਵੇਂ ਹੀ ਤਿਆਰ ਕਰਕੇ ਦੇਣਾ ਪੁਰਾਣੇ ਲੋੜ ਤੇ।
ਹੂੰ ਹੂੰ
ਉਹਨਾਂ ਨੇ ਵੀ ਵਰਤਣਾ ਗਾ। ਹਾਂ, ਜਿਹੜੀ ਆਪਾਂ ਜਿਹੜੀ ਵੀ ਚੀਜ਼ ਆਪਾਂ ਬਣਾਉਣੇ ਆ, ਇੱਥੋਂ ਦਾਤ ਲਾ ਲਓ, ਸਫਾ ਜੰਗ ਲਾ ਲਓ, ਕੋਈ ਵੀ ਚੀਜ਼ ਆ, ਜੇ ਆਪਣੀ ਚੀਜ਼ ਤੇ ਸ਼ੋਅ ਆ ਬਈ ਇਹ ਵਰਤੀ ਵੀ ਜਾਊਗੀ। ਇਹ ਨਹੀਂ ਗੱਲ ਵੀ ਜੇ ਤੇ ਮੀਨਾਕਾਰੀ ਹੋਈ ਹੋਈ ਇਹਨੂੰ ਵਰਤ ਨਹੀਂ ਸਕਦੇ। ਜਿਵੇਂ ਦਾਤ ਪਿਆ, ਇਹਦੇ ਨਾਲ ਸਬਜ਼ੀ ਕੱਟੋ, ਕੁਛ ਮਰਜ਼ੀ ਕਰੋ, ਸਾਗ ਕੱਟੋ, ਇਹਨੇ ਕੰਮ ਲਵਾਂਗੀ।
ਹੂੰ।
ਇਹ ਨਹੀਂ ਗੱਲ ਵੀ ਆਪਾਂ ਸ਼ੋਅ ਨੂੰ ਚੀਜ਼ ਰੱਖ ਲਈ ਵੀ ਵਰਤੋਂ 'ਚ ਨਹੀਂ ਆਉਂਦੀ।
ਨਿੰਮ ਐ ਨਾਲ ਘਸਦਾ ਜਦੋਂ ਚਟਨੀ ਕੁੱਟਦੇ ਆ, ਮਸਾਲਾ ਰਗੜਦੇ ਆ ਬਾਈ, ਨਿੰਮ ਐਂਟੀਬਾਇਓਟਿਕ ਆ, ਕਈ ਬਿਮਾਰੀਆਂ ਤੋਂ ਬਚਾਉਂਦਾ ਆਪਾਂ ਨੂੰ।
ਹੂੰ।
ਨਾਲ ਘਸਦਾ ਸਰੀਰ। ਅੱਗੇ ਤਾਂ ਹੀ ਆਪਣੇ ਨਾਲੋਂ ਘੱਟ ਬਿਮਾਰੀਆਂ ਸੀ ਬਾਈ ਬਜ਼ੁਰਗਾਂ ਨੂੰ।
ਹੂੰ।
ਨਿੰਮ ਦੀ ਦਾਤਣ ਹੋ ਗਈ ਜਾਂ ਐ ਘੋਟਾ ਕੁੰਡਾ ਵਰਤਦੇ ਹਾਂ ਆਪਾਂ, ਜਿਹੜਾ ਜਿਵੇਂ ਆਪਣੇ ਭਾਂਡੇ ਪਿੱਤਲ ਦੇ ਹੁੰਦੇ ਸੀ, ਹੁਣ ਆਪਾਂ ਸਟੀਲ ਦੇ ਵਰਤਦੇ ਆਂਗੇ, ਬਾਹਲਾ ਫਰਕ ਪੈਂਦਾ ਬਾਈ।
ਹੂੰ। ਤੁਹਾਨੂੰ ਵਧੀਆ ਲੱਗਦਾ ਇਹ ਕੰਮ ਕਰਕੇ ਜਦੋਂ ਕੰਮ ਕਰਦੇ ਹੋ?
ਵਧੀਆ ਬਾਈ, ਟਾਈਮ ਪਾਸ ਹੋਈ ਜਾਂਦਾ, ਘਰੇ ਬੈਠੇ ਆ, ਬਾਹਰ ਵੀ ਕੰਮ ਤੇ ਦਿਹਾੜੀ ਕਰਨੀ ਆ, ਉਹੀ ਘਰੇ ਕਰੀ ਜਾਂਦੇ ਆ, ਘਰੇ ਦੇ ਘਰੇ ਆ, ਦਿਹਾੜੀ ਉੱਥੋਂ ਬਣਨੀ ਆ, ਦਿਹਾੜੀ ਇੱਥੋਂ ਬਣੀ ਜਾਂਦੀ ਆ।
ਹੂੰ। ਹੂੰ।
ਕੰਮ ਬੁੱਕ ਬਹੁਤ ਪਿਆ ਬਾਈ, ਕਈ ਗਾਹਕਾਂ ਦੇ ਲੇਟ ਵੀ ਹੋ ਜਾਂਦੇ ਆ ਕੰਮ, ਆਪਾਂ ਗਲਤੀ ਮੰਨਦੇ ਵੀ ਸਮੇਂ ਮਿਥਿਆ ਹੋਇਆ ਸਮੇਂ ਤੇ ਨਹੀਂ ਦਿੱਤਾ ਜਾਂਦਾ। ਗੱਲ ਕਰ ਫਿਰ ਵੀ ਅਸੀਂ ਕੋਸ਼ਿਸ਼ ਬਹੁਤ ਕਰਦੇ ਹਾਂ, ਜਿਵੇਂ ਹੁਣ ਘਰ ਦੇ ਕੰਮ ਆ, ਬਾਪੂ ਤੋਂ ਜਾਇਆ ਨਹੀਂ ਜਾਂਦਾ, ਡੈਡੀ ਮੰਜੇ ਤੇ ਪਏ ਹੈਗੇ, ਜਾਣਾ ਮੈਨੂੰ ਪੈਂਦਾ ਗਾ ਬਾਈ, ਫਿਰ ਪਿੱਛੋਂ ਕੰਮ ਦਾ ਦੇਖਣਾ ਪੈਂਦਾ ਗਾ, ਰਿਸ਼ਤੇਦਾਰੀ ਜਾਂ ਕੋਈ ਮਰਗ ਹੋ ਜੇ ਉੱਥੇ ਵੀ ਜਾਣਾ ਪੈਂਦਾ ਗਾ, ਐਂ ਕਰਕੇ ਕੰਮ ਲੇਟ ਹੋ ਜਾਂਦੇ ਆ ਬਾਈ। ਹੁਣ ਵੀ ਆਪਣੇ ਕੋਲ ਐਂ ਲਾ ਲਓ ਅੱਠ ਤੋਂ ਨੌ ਮਹੀਨੇ ਦੀ ਬੁਕਿੰਗ ਕੰਮ ਦੀ ਪਈ ਹੈਗੀ। ਕੰਮ ਬਾਈ ਸਿੱਖਣ ਦੇ ਸਾਰੇ ਹੁੰਦਾ ਬੰਦੇ ਦੇ, ਜੇ ਦਿਮਾਗ 'ਚ ਆਈ ਨਾ ਫਿਰ ਤਾਂ ਉਹ ਸਾਰੀ ਉਮਰ ਹੀ ਨਹੀਂ ਸਿੱਖ ਸਕਦਾ। ਬਾਕੀ ਕੰਮ ਇਹੋ ਜਿਹੀ ਚੀਜ਼ ਆ ਬਾਈ, ਜਿੰਨਾ ਟਾਈਮ ਬੰਦਾ ਕਰਦਾ ਉਨਾ ਟਾਈਮ ਸਿੱਖਦਾ ਹੀ ਰਹਿੰਦਾ, ਐਂ ਤਾਂ ਪੂਰਨ ਹੁੰਦੀ ਨਹੀਂ ਵੀ ਮੈਂ ਅੱਜ ਸਿੱਖ ਲਿਆ।
ਜਿਵੇਂ ਆਹ ਲੱਕੜਾ, ਆਹ ਲੱਕੜਾ ਬਣਾਈ ਜਾਂਦਾ ਮੈਂ, ਉਹ ਆਹ ਚੀਜ਼ ਬਣੂਗੀ, ਖੁੰਡਾ ਬਣੂਗਾ।
ਹਾਂ। ਠੀਕ ਆ। ਹੂੰ।
ਪੱਤੀਆਂ ਲਾਵਾਂ ਪਿੱਤਲ ਦੀਆਂ ਵੀ ਫਿਰ ਤਿਆਰ ਹੁੰਦਾ ਜੀ। ਇਹਨੂੰ ਸੋਟੀ ਨੂੰ ਡਾਂਦੇ ਹਾਂ, ਘੜਦੇ ਹਾਂ, ਬਣਾਉਂਦੇ ਹਾਂ, ਪਾਰਸ ਕਰਦੇ ਹਾਂ, ਬਹੁਤ ਕੰਮ ਕਰਦੇ ਹਾਂ।
ਠੀਕ ਆ।
ਹਾਂ ਨਹੀਂ ਮੈਂ ਹੁਣ ਆਹ ਪਿੱਤਲ ਪੁੱਤਲ ਇਹ ਮੁੰਡੇ ਹੀ ਲਾਉਂਦੇ ਨੇ ਦੋਨੇ।
ਠੀਕ।
ਜਿੰਨਾ ਟਾਈਮ ਬੰਦਾ ਕੰਮ ਕਰੀ ਜਾਂਦਾ ਨਿੱਤ ਨਵੀਂ ਤਕਨੀਕ ਆਉਂਦੀ ਆ, ਨਵੀਂ ਸਾਰਾ ਕੁਛ ਹੁੰਦਾ। ਹੁਣ ਜਿਵੇਂ ਸਫਾ ਜੰਗ ਬਣਾਉਣੇ ਆ ਬਾਈ, ਆਹ ਚੀਜ਼ ਆ, ਇਹ ਹੁਣ ਆਰਨ 'ਚ ਪਾ ਕੇ ਹੀ ਬਣਦਾ ਅੱਗ 'ਚ, ਇਹ ਅੱਡ ਅੱਡ ਲੋਹਾ ਹੁੰਦਾ ਗਾ, ਦੋ ਲੋਹੇ ਆ, ਆਹ ਅੱਡਾ ਆਹ ਅੱਡਾ, ਇਹਦਾ ਟੈਂਪਰੇਚਰ ਇੰਨਾ ਜ਼ਿਆਦਾ ਹੁੰਦਾ ਜਦੋਂ ਇਹਨੂੰ ਜੋੜਦੇ ਆ ਬਾਈ, ਵਿੱਚੋਂ ਲੋਹਾ ਐ ਛੁਰਲੀਆਂ ਵਾਂਗੂ ਚੱਲਦਾ ਹੁੰਦਾ ਪਾਣੀ ਵਾਂਗੂ। ਉਹ ਹੁਣ ਸਾਨੂੰ ਜਿਵੇਂ ਬਾਪੂ ਜੀ ਨੇ ਦੱਸਿਆ ਗਾ ਉਵੇਂ ਅਸੀਂ ਜੋੜ ਸਕਦੇ ਆਂਗੇ, ਹੋਰ ਜੁੜਦੇ ਨਹੀਂ, ਵੈਲਡ ਲਾ ਕੇ ਬਣਾ ਲੈਣਗੇ, ਉਹ ਗੱਲ ਨਹੀਂ ਬਣਨੀ। ਇਹ ਆ ਮੂਹਰੇ ਪੱਕਾ ਲੋਹਾ, ਪਿੱਛੇ ਕੱਚਾ ਲੋਹਾ ਗਾ, ਇਹ ਚੀਜ਼ ਦਾ ਫਰਕ ਪੈ ਜਾਂਦਾ ਬਾਈ।
ਹੂੰ। ਉਦੋਂ ਤਾਂ ਲੋਕ ਲੋੜ ਅਨੁਸਾਰ ਬਣਾਉਂਦੇ ਸੀ, ਹੁਣ ਸ਼ੌਂਕ ਨੂੰ ਬਣਾਉਂਦੇ ਨੇ।
ਹਾਂ, ਹੁਣ ਤਾਂ ਹੁਣ ਸ਼ੌਂਕ ਨੂੰ ਬਣਾਉਂਦੇ ਵੀ ਸਾਨੂੰ ਸ਼ੌਂਕ ਹੈ।
ਹਾਂ।
ਅਮਰੀਕਾ ਵਾਲੇ ਬੜੇ ਸਾਡੇ ਕੋਲ ਬੜੇ ਆਉਂਦੇ ਨੇ, ਹੋਰ ਸਾਡੇ ਕੋਲ ਆਹ ਇਲਾਕਾ ਬੜਾ ਆਉਂਦਾ ਇੱਧਰਲਾ, ਗੁਰਦਾਸਪੁਰ ਦਾ, ਅੰਮ੍ਰਿਤਸਰ ਦਾ, ਇਹ ਹੋਰ ਸਾਡੇ ਕੋਲ ਬਹੁਤ ਆਉਂਦੇ ਨੇ।
ਅੱਛਾ। ਹਾਂ।
ਸਾਡੀ ਮਸ਼ਹੂਰੀ ਜ਼ਿਆਦਾ ਇਸੇ ਦੀ ਹੈ ਜੀ, ਇਹ ਕੋਈ ਬਣਾ ਨਹੀਂ ਸਕਦਾ।
ਅੱਛਾ, ਦਾਤ।
ਹਾਂ, ਜਾਂ ਦਾਤ ਬਣਾ ਸਕਦਾ ਜਿਹੜਾ ਅਸੀਂ ਕੰਮ ਕਰਦਾ ਸਾਡੇ ਅੱਡੇ 'ਤੇ, ਨਾ ਸਾਡਾ ਸਾਫਾ ਬਣਾ ਸਕਦਾ।
ਹੂੰ। ਹੂੰ।
ਮੇਰੇ ਸਾਹਮਣੇ ਬੈਠ ਕੇ ਬਣਾਵੇ, ਮੈਂ ਉਹਨੂੰ ਸ਼ਾਬਾਸ਼ ਕਹੂੰਗਾ। ਸਾਰੇ ਕੰਮ ਛੱਡ ਗਏ, ਕੋਈ ਇੱਟਾਂ ਦਾ ਕੰਮ ਕਰਨ ਲੱਗ ਗਿਆ, ਕੋਈ ਵੈਲਡ ਕਰਨ ਲੱਗ ਗਿਆ, ਅਤੇ ਮੈਂ ਇਹ ਗੁਰਵਿੱਦਿਆ ਲਈ ਆਉਂਦਾ।
ਲੋਕਾਂ ਦਾ ਨਹੀਂ।
ਅਸੀਂ ਇੱਥੇ ਇਹਦਾ ਵੇਚਣ ਨਹੀਂ ਜਾਂਦੇ ਜੀ ਅਸੀਂ ਨਾ, ਸਾਨੂੰ ਤਾਂ ਅੱਡੇ ਦੀ ਬਦੌਲਤ ਕੰਮ ਕਹੀਆਂ ਹੀ ਬਣਾਉਂਦੇ ਅਸੀਂ, ਕਹੀ ਜਿਹੀ ਜਿਹੀ ਮਰਜ਼ੀ ਵਧੀਆ ਕਹੀ ਬਣਾ ਕੇ ਦਿੰਦੇ ਹਾਂ। ਆਹ ਤੁਹਾਡੇ ਕੋਲ ਕਹੀ ਹੁਣ ਲੈ ਗਿਆ ਜੀ।
ਬਾਪੂ, ਹੁਣ ਫਿਰ ਖਾਣ ਪੀਣ ਦਾ ਵੀ ਅਸਲ 'ਚ ਜਿਹੜੀ ਤੁਹਾਡੇ ਵਾਲੀ ਉਹ ਉਮਰ ਸੀ ਨਾ, ਉਦੋਂ ਖਾਣ ਪੀਣ ਚੰਗੇ ਸੀ।
ਉਦੋਂ ਦਾ ਜੀ ਸਾਨੂੰ ਜੀ ਮੇਰਾ ਇੱਟਾਂ ਦਾ ਕੰਮ ਬਥੇਰਾ ਕਰਿਆ, ਸਾਨੂੰ ਸ਼ੱਕਰ ਘਿਓ ਦੀ ਬਾਟੀ ਘਰੇ ਭਰੀ ਆਉਂਦੀ ਵਿੱਚ ਘਿਓ ਵਿੱਚ ਹੁੰਦਾ, ਬੁੜੀ ਪਾ ਕੇ ਤੋਰਦੀ ਥਾਲੀ 'ਚ।
ਅੱਛਾ। ਹਾਂ ਹਾਂ।
ਅਤੇ ਹੁਣ ਤਾਂ ਹੁਣ ਤਾਂ ਠੇਕੇ ਹੋ ਗਏ।
ਕੱਚੇ ਘਰ ਜਦੋਂ ਬਾਪੂ ਬਣਦੇ ਹੁੰਦੇ ਸੀ, ਉਦੋਂ ਮੰਨਿਆ ਜਾਂਦਾ ਸੀ ਵੀ ਇੱਟ ਜਿਹੜੀ ਹੁੰਦੀ ਸੀ ਉਹ ਮਣ ਮਣ ਦੀ, ਵੀਹ ਵੀਹ ਤੀਹ ਤੀਹ ਕਿੱਲੋ ਦੀ ਹੁੰਦੀ ਸੀ, ਉਹ ਚਿਣੀਆਂ ਤੁਸੀਂ?
ਮਹਾਂ ਜੀ ਮੇਰੇ ਦੋ ਦੋ ਮਣ ਦੇ ਰੋੜੇ ਲਾਏ ਹੋਏ ਨੇ ਪਾਲੀ ਦੇ ਇੱਟਾਂ, ਦੋ ਦੋ ਮਣ ਦੀਆਂ ਪਾਲੀ ਇੱਟਾਂ ਲਾ ਜਾਂ ਚੱਕ ਕੇ ਅਗਲੇ ਨੇ ਫੜਾਉਣੀ, ਕੰਧ ਉਹਦੀ ਲਾ ਦੇਣੀ, ਉਹ ਅਗਲੇ ਨੇ ਲਾ ਫੜਾਉਣੀ ਉਹਦੀ ਲਾ ਦੇਣੀ।
ਅੱਛਾ। ਹੂੰ। ਅੱਛਾ।
ਚੋਬਰ ਸੀ ਉਦੋਂ ਮੈਂ, ਇਹ ਮੇਰਾ ਪੋਤਾ ਆਇਆ ਸੀ।
ਹੂੰ ਹੂੰ।
ਇੱਟਾਂ ਉੱਟਾਂ ਦੀ ਪਰਵਾਹ ਨਹੀਂ ਮੰਨਦੇ ਸੀ ਜੀ।
ਉਦੋਂ ਤਾਂ ਸਤੀਰ ਵੀ ਐਵੇਂ ਦਰਖਤਾਂ ਨੂੰ ਵੱਢ ਕੇ ਸਿੱਧੇ ਸਿੱਧੇ ਜਿਹੇ ਕਰਕੇ।
ਮਹਾਂ ਮੇਰੇ ਪਹਿਲਾਂ ਅਸੀਂ ਉਹਦੀ ਵੀ ਸਾਰੀ ਦੱਸ ਦੇਣਾ ਗੱਲ।
ਹਾਂ।
ਪਹਿਲਾਂ ਦਰ ਕੜੀਆਂ ਅਸੀਂ ਘੜਦੇ ਤੇ ਸੇਰਾਂ ਆਹ ਤੇ ਸੇਰਾਂ ਘੜੀਆਂ ਘੜਦੇ ਸੀ ਇਹਦੇ ਨਾਲ, ਅਤੇ ਫਿਰ ਘੜ ਕੇ ਉਹਨਾਂ ਨੂੰ ਰੱਦਾ ਲਾਉਂਦੇ, ਉਹ ਇੱਕ ਉਹਦੇ ਸਿਰੇ 'ਤੇ ਬੱਗੀ ਹੁੰਦੀ ਬਰਗਾ ਲਾਉਂਦੇ, ਫਿਰ ਉਹ ਚੜ੍ਹਦੇ ਦਾ ਹੁੰਦੀ ਸਤੀਰ ਘੜਦੇ ਡਾਲਾਂ ਦਾ ਕੁਹਾੜਾ ਨਾਲ ਤੱਕਦੇ, ਫਿਰ ਅਸੀਂ ਕੱਚਾ ਮਕਾਨ ਸ਼ੁਰੂ ਕਰਦੇ।
ਹੂੰ ਹੂੰ ਹੂੰ। ਉਹ ਕਿੱਲੀਆਂ ਤਾਂ ਲਾਉਂਦੇ ਸੀ ਵੀ ਅੜੀ ਘੁੰਮੇ ਨਾ, ਹਨਾ, ਉਹ ਵਿੰਗੀਆਂ ਹੁੰਦੀਆਂ ਸੀ ਨਾ ਕੜੀਆਂ।
ਹਾਂ ਹਾਂ ਹਾਂ, ਨਾ ਉਹ ਵੀ ਗੇੜਾ ਨਾ ਖਾਵੇ।
ਹਾਂ।
ਮੇਰਾ ਬਹੁਤ ਕੰਮ ਕਰਿਆ ਕੱਚੇ ਮਕਾਨ ਬਥੇਰੇ ਪਾਏ ਨਾ।
ਹੂੰ
ਆਹ ਕੰਮ ਵੀ ਤਾਂ ਹੁਣ ਮੈਂ ਰੋਜ਼ ਹੀ ਕਰਦਾ ਸੀ, ਉਦੋਂ ਵੀ ਕਰਦਾ ਸੀ, ਹੁਣ ਵੀ ਕਰੀ ਜਾਂਦਾ।
ਹੂੰ। ਤੁਹਾਡੀ ਤਾਂ ਇੰਨੀ ਉਮਰ ਹੋ ਗਈ, ਹੁਣ ਤੁਹਾਨੂੰ ਇਹ ਕੰਮ ਜਦੋਂ ਕਰਦੇ ਹੋ ਤਕਲੀਫ ਤਾਂ ਨਹੀਂ ਆਉਂਦੀ ਉਮਰ ਦੇ ਹਿਸਾਬ?
ਨਾ ਨਾ ਕੋਈ ਤਕਲੀਫ ਨਹੀਂ, ਡੱਕਾ ਨਹੀਂ ਆਉਂਦੀ।
ਹੂੰ।
ਇਹਦਾ ਸਮਾਂ ਐ ਚਿੱਤ ਲੱਗਦਾ ਵੀ ਕਰੀ ਜੱਗੇ ਕਰੀ ਜੱਗੇ, ਮੈਥੋਂ ਹੁਣ ਤੁਹਾਨੂੰ ਨਿਬੜਦਾ ਨਹੀਂ ਕੰਮ।
ਸ਼ੌਂਕ ਨਾਲ ਕਰਦੇ ਹੋ। ਹੂੰ
ਮੁੰਡੇ ਵੀ ਲੱਗੇ ਰਹਿੰਦੇ ਨੇ, ਇਹਨਾਂ ਨੂੰ ਨਹੀਂ ਨਿਬੜਦਾ ਨਾਲ, ਹੋਰ ਸਾਡਾ ਕੰਮ ਕਰ ਨਹੀਂ ਸਕਦਾ ਕੋਈ।
ਹੂੰ। ਜਦੋਂ ਤੁਹਾਡੇ ਪੋਤੇ ਨੂੰ ਤੁਸੀਂ ਕੰਮ ਤੇ ਲਾਇਆ, ਉਦੋਂ ਤੁਹਾਡੇ ਪੋਤੇ ਨੇ ਨਹੀਂ ਕਿਹਾ ਬਾਪੂ ਮੈਂ ਤਾਂ ਨਹੀਂ ਇਹ ਕੰਮ ਕਰਨਾ?
ਹੂੰ ਨਾ ਕਰਦਾ ਜੀ ਬਹੁਤਾ ਸਾਰਾ ਕੰਮ ਸ਼ੌਂਕ ਨਾਲ, ਸ਼ੌਂਕ ਨਾਲ।
ਸ਼ੌਂਕ ਨਾਲ ਲੱਗਿਆ ਉਹ ਵੀ ਪੂਰਾ?
ਪਹਿਲਾਂ ਲੱਕੜ ਦਾ ਕੰਮ ਕਰਦਾ ਸੀ ਇਹ, ਫਿਰ ਅਸੀਂ ਹਟਾ ਕੇ ਇੱਧਰ ਹੀ ਲਾ ਲਿਆ ਕੰਮ।
ਠੀਕ ਆ।
ਦੋਨੇ ਮੁੰਡਾ ਵੀ ਸ਼ੌਂਕ ਨਾਲ ਕਰਦਾ, ਪੋਤਾ ਵੀ ਸ਼ੌਂਕ ਨਾਲ ਕਰਦਾ। ਨਾ ਹੀ ਹੁੰਦੀ ਸਾਡੇ ਕੋਲ ਜੀ, ਐਂ ਚੀਰਦੇ ਸੀ ਫੱਟ।
ਅੱਛਾ। ਠੀਕ ਆ।
ਅਜੇ ਮੇਰੇ ਇੱਕ ਘਰ ਦੇ ਲੱਗੇ ਪਏ ਬਾਲੇ ਕੇ ਤਖਤੇ ਲੱਗੇ ਹੋਏ ਮੇਰੇ ਚੀਰ। ਜੋਧਪੁਰ ਦੇ ਰਾਹ ਦੀ ਕਿੱਕਰ ਸੀ, ਕਿੱਕਰ ਨਾਲ ਬੰਨ੍ਹ ਲਈ ਰਹਿਣ ਸੀ ਅਤੇ ਦਸ ਦਿਨ ਚੀਰੀ ਗਏ ਉਹਨੂੰ, ਐਡਾ ਮੋਟਾ ਪੋਰਾ ਸੀ।
ਹਾਂ। ਅੱਛਾ।
ਅੱਗੇ ਤਖਤੇ ਵੀ ਹੈ ਨਹੀਂ, ਆਲੇ ਉਰੇ ਆਲੇ ਉਰੇ ਹੈ ਨਹੀਂ ਸੀ।
ਲਾਹੌਰੀ ਦਰਵਾਜ਼ਾ ਬਣਾਇਆ ਤੁਸੀਂ ਜਿਹੜਾ ਉਹ ਕਿੱਲਾਂ ਵਾਲਾ ਹੁੰਦਾ ਸੀ ਜਿਹਦੇ ਕਿੱਲ ਲੱਗੇ?
ਉਹ ਵੀ ਉਹ ਵੀ ਬਥੇਰੇ ਬਣਾਏ ਸਾਡੇ ਜੀ। ਉਹ ਮੂਹਰੇ ਕਿੱਲ ਪੈਂਦੇ ਉਹਦੇ, ਜਿਵੇਂ ਫੱਟਾ ਨਾ ਫੱਟ ਦੇ ਮੂਹਰੇ ਕਿੱਲ ਹੁੰਦਾ ਇੱਕ, ਉਹ ਉੱਧਰੋਂ ਦੂਜੇ ਪਾਸੇ ਮੋੜ ਦਿੰਦੇ।
ਹਾਂ ਹਾਂ
ਪਿੱਤਲ ਲਪੇਟ ਕੇ ਸਾਡਾ ਜੇ ਕੁੰਡਾ ਬਣਾਉਂਦਾ, ਉਹ ਕੀ ਬਣਾਇਆ?
ਹਾਂ।
ਪਿੱਤਲ ਲਪੇਟ ਕੇ ਜੇ ਕੁੰਡਾ ਬਣਾਉਂਦਾ, ਲੋਕ ਮਿਸਤਰੀ ਕਹਿੰਦੇ ਸਾਨੂੰ ਲਪੇਟ ਦੇ ਪਿੱਤਲ, ਉਹ ਕੀ ਕਹਿੰਦਾ ਕੁੰਡਾ ਹੁੰਦਾ ਉਹ। ਇਹ ਦ ਕਾਰੀਗਰਾਂ ਕੰਮ ਇਹ ਹੈ, ਮੋਰਨੀ ਕੱਟਦਾ, ਕੱਟ ਨਹੀਂ ਦਿੰਦਾ ਮੋਰਨੀ ਕੋਈ ਨਾ ਮੋਛੀ ਕੱਟੀ ਜਾਵੇ ਇਹਦੇ ਤੋਂ, ਨਾ ਮੋਰਨੀ ਕੱਟੀ ਜਾਵੇ।
ਠੀਕ ਆ ਬਾਪੂ।
ਮੇਰੇ ਮੁੰਡੇ ਪੋਤੇ ਕੱਟਦੇ ਨੇ। ਕੰਮ ਸਾਡਾ ਬਥੇਰਾ ਕਰਿਆ ਜੀ। ਆਹ ਆਹ ਕੰਮ ਦਾ ਸਾਨੂੰ ਤਾਂ ਗੱਪ ਵਾਂਗੂ ਕਰੀ ਜਾਂਦੇ ਬੈਠੇ ਬਸ ਰੋਜ਼ ਰੋ
ਅਸਲ 'ਚ ਬਾਪੂ ਤੁਸੀਂ ਰੂਹ ਨਾਲ ਕੰਮ ਕਰਦੇ ਹੋ, ਇਹ ਤਾਂ ਸੌਖਾ ਲੱਗਦਾ ਤੁਹਾਨੂੰ।
ਹਾਂ ਜੀ, ਹਾਂ ਜੀ, ਪਰ ਇਹ ਨਹੀਂ ਕਰਦੇ ਅਸੀਂ ਆਪਦੇ ਅੱਡੇ 'ਤੇ ਬੈਠੇ ਹਾਂ, ਡੱਕਾ ਡੱਕਾ ਨਹੀਂ ਸਾਨੂੰ ਕੰਮ ਕਰ ਇਹ ਹੁੰਦੇ ਨਹੀਂ। ਗੱਲ ਮੁੱਕਣੀ ਬਾਹਲਾ ਪਿਆ ਬਸ ਡੈਰੀ ਦੇਖ ਲਓ ਭਰੀ ਪਈ ਹੈ, ਲੋਕ ਸਮਾਂ ਲੜਦੇ ਨਾ ਵੀ ਸਾਨੂੰ ਬਣਾ ਕੇ ਦਿਓ, ਟਾਈਮ ਤੇ ਨਹੀਂ ਦਿੰਦੇ।
ਹੂੰ। ਵੀ ਸਾਡਾ ਤੁਸੀਂ ਟਾਈਮ ਤੇ ਨਹੀਂ ਦਿੰਦੇ ਕੰਮ।
ਟਾਈਮ 'ਤੇ ਕਿੱਥੇ ਸੱਸ ਕੰਮ ਕਿਸੇ ਦੇ ਨਹੀਂ ਦਿੱਤਾ ਜਾਂਦਾ, ਇੰਨਾ ਇੰਨਾ ਸਾਡੇ ਕੋਲ ਕੰਮ ਪਿਆ।
ਤੁਹਾਡੀ ਤਾਂ ਬਾਪੂ ਹੁਣ ਤੀਜੀ ਪੀੜ੍ਹੀ ਆ ਜਿਹੜੀ ਤੁਹਾਡੇ ਨਾਲ ਬੈਠ ਕੇ ਕੰਮ ਕਰਦੀ ਆ, ਤੇ ਤੁਸੀਂ ਬੜਾ ਜ਼ਮਾਨੇ ਨੂੰ ਬਦਲਦਾ ਦੇਖਿਆ ਹਨਾ, ਜ਼ਮਾਨਾ ਕਿੰਨਾ ਕੁ ਬਦਲਿਆ?
ਹਾਂ ਹਾਂ ਜੀ, ਅਸੀਂ ਤਾਂ ਸਾਨੂੰ ਤਾਂ ਬਾਣਾ ਜੀ ਬਹੁਤ, ਅਸੀਂ ਬਹੁਤ ਕੁਝ ਦੇਖ ਲਿਆ, ਪਰ ਸਾਡਾ ਪਿੰਡ ਸਾਰਾ ਕੱਚਾ ਸੀ।
ਸਾਡਾ ਪਿੰਡ ਦੇ ਵਿੱਚ ਗਿਣਵੇਂ ਘਰ ਪੱਕੇ ਸੀ, ਗਿਣਵੇਂ ਬਾਰ ਉਹ ਵੀ, ਤੇ ਸਾਰੇ ਕੱਚੇ ਸੀ ਘਰ। ਮੇਰੀ ਸੋਚ ਸਾਰਾ ਪੱਕਾ ਹੋ ਗਿਆ ਪਿੰਡ।